ਕੀ ਤੁਸੀਂ ਕਦੇ ਸੋਚਿਆ ਹੈ ਕਿ ਇੱਕ ਜਹਾਜ਼ ਵਿੱਚ ਇੱਕ ਹਜ਼ਾਰ ਤੋਂ ਵੱਧ ਲੋਕ ਚੜ੍ਹ ਸਕਦੇ ਹਨ, ਤੇ ਉਹ ਵੀ ਜੰਗ ਦੇ ਸਾਇਆ ਹੇਠਾਂ? ਜਦ ਜਹਾਜ਼ ਦੇ ਇੰਜਣ ਚੱਲ ਰਹੇ ਸਨ, ਉਸ ਵੇਲੇ ਇੱਕ ਕੌਮ ਦੇ ਨਸੀਬ ਦੀ ਲਿਖਾਈ ਵੀ ਉੱਡ ਰਹੀ ਸੀ। ਉਹ ਸਿਰਫ਼ ਇੱਕ ਉਡਾਣ ਨਹੀਂ ਸੀ, ਉਹ ਸੀ ਹਜ਼ਾਰਾਂ ਜ਼ਿੰਦਗੀਆਂ ਦੀ ਨਵੀਂ ਸ਼ੁਰੂਆਤ। ਕਈ ਵਾਰ ਇਨਸਾਨੀਅਤ ਦੀ ਇੱਕ ਉਡਾਣ ਹਥਿਆਰਾਂ ਵਾਲੀਆਂ ਜੰਗਾਂ ਤੋਂ ਵੱਧ ਤਾਕਤਵਰ ਹੋ ਜਾਂਦੀ ਹੈ। ਉਹ ਸਿਰਫ਼ ਜਹਾਜ਼ ਨਹੀਂ ਸੀ, ਉਹ ਨਸੀਬਾਂ ਦੀ ਬਦਲਦੀ ਲਕੀਰ ਸੀ। ਜਦੋਂ ਮਸ਼ੀਨ ਇਨਸਾਨੀਅਤ ਦੀ ਸੇਵਾ ਵਿੱਚ ਲੱਗੇ, ਤਾਂ ਉਹ ਸਿਰਫ਼ ਮਕੈਨਿਕਸ ਨਹੀਂ, ਇੱਕ ਕਿਰਪਾ ਬਣ ਜਾਂਦੇ ਹਨ। ਇਹ ਸਿਰਫ਼ ਇੱਕ ਉਡਾਣ ਨਹੀਂ ਸੀ, ਇਹ ਇਨਸਾਨੀਅਤ ਦੀ ਉਡਾਨ ਸੀ, ਜਿੱਥੇ ਨਕਸ਼ਾ ਸੀ Boeing ਸੱਤ ਸੌ ਸੰਤਾਲੀ ਅਤੇ ਰਾਹ ਸੀ ਮਾਨਵਤਾ। ਜੇਕਰ ਅਸੀਂ ਹਵਾਈ ਯਾਤਰਾ ਦੀ ਇਤਿਹਾਸਕ ਗੱਲ ਕਰੀਏ ਤਾਂ Boeing ਸੱਤ ਸੌ ਸੰਤਾਲੀ, ਜਿਸ ਨੂੰ ਅਸੀਂ ਪਿਆਰ ਨਾਲ Jumbo Jet ਵੀ ਆਖਦੇ ਹਾਂ, ਇੱਕ ਇਨਕਲਾਬਕਾਰੀ ਜਹਾਜ਼ ਸੀ। ਇਹ ਜਹਾਜ਼ ਨਾ ਸਿਰਫ਼ ਇੱਕ ਹਵਾਈ ਜਹਾਜ਼ ਸੀ, ਸਗੋਂ ਪੂਰੇ ਵਿਸ਼ਵ ਲਈ ਉਮੀਦ ਅਤੇ ਤਕਨੀਕੀ ਕਮਾਲ ਦੀ ਇੱਕ ਸ਼ਾਨਦਾਰ ਮਿਸਾਲ ਸੀ। ਉੱਨੀ ਸੌ ਸੱਤਰ ਵਿੱਚ ਜਦ ਇਹ ਪਹਿਲੀ ਵਾਰ ਇਹ ਜਹਾਜ਼ ਹਵਾ ਵਿੱਚ ਉੱਡਿਆ, ਤਾਂ ਇਸ ਨੇ ਦੁਨੀਆ ਦੇ ਵੱਡੇ ਹਵਾਈ ਸਥਾਨਾਂ ਵਿੱਚ ਆਪਣੀ ਠਸਕ ਬਣਾਈ। ਇਸ ਦੀ ਲੰਬਾਈ, ਬੈਠਣ ਦੀ ਸਮਰੱਥਾ ਅਤੇ ਦੂਰੀ ਤੈਅ ਕਰਨ ਦੀ ਯੋਗਤਾ ਨੇ ਇਸ ਨੂੰ ਕੁਈਨ ਆਫ the skies ਬਣਾਇਆ। ਪਰ ਜੇਕਰ ਤੁਹਾਨੂੰ ਇਹ ਲੱਗਦਾ ਹੈ ਕਿ Boeing ਸੱਤ ਸੌ ਸੰਤਾਲੀ ਸਿਰਫ਼ ਲਗਜ਼ਰੀ ਜਾਂ ਦੌਲਤ ਦੀ ਨਿਸ਼ਾਨੀ ਸੀ, ਤਾਂ ਤੁਸੀਂ ਇੱਕ ਬਹੁਤ ਵੱਡੀ ਗਲਤਫਹਿਮੀ ਦੇ ਸ਼ਿਕਾਰ ਹੋ। ਚੌਵੀ ਮਈ ਉੱਨੀ ਸੌ ਇਕਾਨਵੇਂ ਨੂੰ ਇਤਿਹਾਸ ਦੇ ਪੰਨਿਆਂ ਵਿੱਚ ਇੱਕ ਐਸਾ ਦਿਨ ਸੀ, ਜਦ Boeing ਸੱਤ ਸੌ ਸੰਤਾਲੀ ਸਿਰਫ਼ ਇੱਕ ਜਹਾਜ਼ ਨਹੀਂ, ਸਗੋਂ ਹਜ਼ਾਰਾਂ ਜਾਨਾਂ ਦੀ ਰੱਖਿਆ ਕਰਨ ਵਾਲਾ ਪਖੇਰੂ ਬਣ ਗਿਆ। ਉਸ ਦਿਨ Operation Solomon ਦੇ ਤਹਿਤ ਇੱਕ Boeing ਸੱਤ ਸੌ ਸੰਤਾਲੀ ਜਹਾਜ਼ ਇੱਕ ਹਜ਼ਾਰ ਸਤਾਸੀ ਦਸਤਾਵੇਜ਼ੀ ਯਾਤਰੀਆਂ ਨੂੰ ਸਿਰਫ਼ ਇੱਕ ਉਡਾਣ ਵਿੱਚ ਇਥੋਪੀਆ ਤੋਂ ਇਜ਼ਰਾਈਲ ਲੈ ਕੇ ਆਇਆ। ਇਹ ਅੰਕੜਾ ਇਤਿਹਾਸਕ ਹੈ, ਪਰ ਹਕੀਕਤ ਇੰਨੀ ਸੌਖੀ ਨਹੀਂ ਸੀ। ਜਿਵੇਂ ਕਿ ਮਾਵਾਂ ਦੀਆਂ ਚੁੰਨੀਆਂ ਹੇਠਾਂ ਲੁਕੇ ਹੋਏ ਬੱਚਿਆਂ ਦੀ ਗਿਣਤੀ ਅੰਕੜੇ ਇਸ ਕੀਤੀ ਨਹੀਂ ਗਈ ਸੀ, ਇਸ ਲਈ ਅਸਲ ਗਿਣਤੀ ਬਾਰਾਂ ਸੌ ਤੋਂ ਵੱਧ ਹੋ ਸਕਦੀ ਹੈ। ਇਹ ਕੋਈ ਆਮ ਫਲਾਈਟ ਨਹੀਂ ਸੀ, ਇਹ ਇੱਕ ਐਮਰਜੈਂਸੀ ਏਅਰਲਿਫਟ ਮਸ਼ੀਨ ਸੀ, ਜਿਸ ਦਾ ਟੀਚਾ ਸਿਰਫ਼ ਇੱਕ ਸੀ: ਇਥੋਪੀਆ ਵਿੱਚ ਫਸੇ ਯਹੂਦੀ ਭਾਈਚਾਰੇ ਦੀ ਜਾਨ ਬਚਾਉਣੀ ਅਤੇ ਉਹਨਾਂ ਨੂੰ ਸਹੀ ਸਲਾਮਤ ਇਜ਼ਰਾਈਲ ਲੈ ਕੇ ਜਾਣਾ। ਜਹਾਜ਼ ਦੇ ਅੰਦਰ ਨਾ ਲਗਜ਼ਰੀ ਸੀਟਾਂ ਦਾ ਰੌਲਾ ਸੀ, ਨਾ ਹੀ ਕਿਸੇ ਫਸਟ ਕਲਾਸ ਦੀ ਠਾਠ ਸੀ। ਜਿੱਥੇ ਸਿਰਫ਼ ਇਨਸਾਨੀਅਤ, ਧਰਮ ਅਤੇ ਰੱਖਿਆ ਦੀ ਭਾਵਨਾ ਸੀ। ਉੱਨੀ ਸੌ ਇਕਾਨਵੇਂ ਵਿੱਚ ਇਥੋਪੀਆ ਦੀ ਰਾਜਧਾਨੀ ਐਡਿਸ ਅਬਾਬਾ ਅੰਦਰ ਹਾਲਾਤ ਬਹੁਤ ਹੀ ਤਣਾਅਪੂਰਨ ਸਨ। ਇੱਕ ਪਾਸੇ ਘਰੇਲੂ ਯੁੱਧ, ਦੂਜੇ ਪਾਸੇ ਕੰਗਾਲ ਹੋ ਰਹੀ ਆਬਾਦੀ ਤੇ ਉੱਪਰੋਂ ਭੁੱਖਮਰੀ ਅਤੇ ਹਿੰਸਾ। ਐਸੇ ਹਾਲਾਤਾਂ 'ਚ ਸਭ ਤੋਂ ਵੱਧ ਪ੍ਰਭਾਵਿਤ ਫਲਾਸ਼ਾ ਯਹੂਦੀ, ਜਿਨ੍ਹਾਂ ਨੂੰ ਬੇਟਾ ਇਸਰਾਇਲ ਵੀ ਆਖਿਆ ਜਾਂਦਾ ਹੈ, ਹੋ ਰਹੇ ਸਨ। ਉਹਨਾਂ ਨੂੰ ਸਭ ਤੋਂ ਵੱਧ ਤੰਗ ਕੀਤਾ ਜਾ ਰਿਹਾ ਸੀ। ਇਹ ਯਹੂਦੀ ਭਾਈਚਾਰਾ ਇਥੋਪੀਆ ਵਿੱਚ ਕਈ ਸਦੀਆਂ ਤੋਂ ਵਸਦਾ ਆ ਰਿਹਾ ਸੀ, ਪਰ ਹੁਣ ਉਹਨਾਂ ਦੇ ਨੈਤਿਕ ਅਤੇ ਧਾਰਮਿਕ ਹੱਕ ਖ਼ਤਰੇ ਵਿੱਚ ਆ ਗਏ ਸਨ। ਭੁੱਖ ਅਤੇ ਹਿੰਸਾ ਨੇ ਉਹਨਾਂ ਦੀ ਜ਼ਿੰਦਗੀ ਨੂੰ ਨਰਕ ਬਣਾ ਦਿੱਤੀ ਸੀ। ਇਜ਼ਰਾਈਲ ਨੇ ਇਹ ਮੰਨਿਆ ਕਿ ਬੇਟਾ ਇਸਰਾਇਲ ਯਹੂਦੀ ਨੇ ਅਤੇ ਉਹਨਾਂ ਨੇ ਉਹਨਾਂ ਨੂੰ ਇਜ਼ਰਾਈਲ ਵਿੱਚ ਪਨਾਹ ਦੇਣੀ ਇਨਸਾਨੀਅਤ ਫਰਜ਼ ਹੈ। Operation Solomon ਇੱਕ ਸੂਖਮ ਪਰ ਖ਼ਤਰਨਾਕ ਮਿਸ਼ਨ ਸੀ, ਜੋ ਇਜ਼ਰਾਈਲ ਦੀ ਮੋਸਾਦ, ਇਥੋਪੀਆਈ ਸਰਕਾਰ ਅਤੇ ਅਮਰੀਕਾ ਦੀ ਮਦਦ ਨਾਲ ਚਲਾਇਆ ਗਿਆ। ਇਹ ਮਿਸ਼ਨ ਸਿਰਫ਼ ਹਵਾਈ ਯਾਤਰਾ ਨਹੀਂ ਸੀ, ਸਗੋਂ ਇਹ ਇੱਕ ਪੂਰੀ ਲੌਜਿਸਟਿਕ ਚੇਨ ਸੀ, ਜਿਸ ਵਿੱਚ ਜਹਾਜ਼ਾਂ ਦੀ ਐਮਰਜੈਂਸੀ ਤਾਇਨਾਤੀ, ਰਣਨੀਤਿਕ ਤੌਰ 'ਤੇ ਲੋਕਾਂ ਦਾ ਇਕੱਠ ਕਰਨਾ, ਇਥੋਪੀਆਈ ਸਰਕਾਰ ਨਾਲ ਚੁੱਪਚਾਪ ਸਾਂਝ ਕਰਨਾ ਅਤੇ ਮੀਡੀਆ ਤੋਂ ਲੁਕਾਈ ਹੋਈ ਕਾਰਵਾਈ ਕਰਨਾ ਸੀ। ਇਹਨਾਂ ਯਤਨਾਂ ਤੋਂ ਬਿਨਾਂ ਇਹ ਸਭ ਸੰਭਵ ਨਹੀਂ ਸੀ। ਜਿਵੇਂ ਕਿ ਕੋਈ ਵੀ ਜਹਾਜ਼ ਨਾ ਰੁਕੇ ਉੱਡੇ, ਉਸੇ ਤਰ੍ਹਾਂ ਇਹ ਮਿਸ਼ਨ ਵੀ ਬਿਨਾਂ ਰੁਕਾਵਟ ਦੇ ਕੰਮ ਕਰ ਰਿਹਾ ਸੀ। ਸਿਰਫ਼ ਛੱਤੀ ਘੰਟਿਆਂ ਦੇ ਅੰਦਰ ਪੈਂਤੀ ਪਲੱਸ ਉਡਾਣਾਂ ਨਾਲ ਲਗਭਗ ਚੌਦਾਂ ਹਜ਼ਾਰ ਪੰਜ ਸੌ ਯਹੂਦੀਆਂ ਨੂੰ ਇਥੋਪੀਆ ਤੋਂ ਕੱਢ ਕੇ ਇਜ਼ਰਾਈਲ ਲਿਆਂਦਾ ਗਿਆ। ਇਹ ਇਨਸਾਨੀ ਇਤਿਹਾਸ ਸਭ ਤੋਂ ਵੱਡਾ ਹਵਾਈ ਤਬਾਦਲਾ ਸੀ। ਚੌਵੀ ਮਈ ਉੱਨੀ ਸੌ ਇਕਾਨਵੇਂ, ਸਵੇਰ ਦੇ ਛੇ ਵਜੇ ਇਥੋਪੀਆ ਦੇ ਹਵਾਈ ਅੱਡੇ ਉੱਤੇ ਗਤੀਵਿਧੀਆਂ ਆਪਣੇ ਚਰਮ ਸੀਮਾ 'ਤੇ ਸਨ। ਉੱਥੇ ਖੜ੍ਹਾ ਸੀ Boeing ਸੱਤ ਸੌ ਸੰਤਾਲੀ ਜਹਾਜ਼, ਜੋ ਕਿ ਆਮ ਦਿਨਾਂ ਵਿੱਚ ਚਾਰ ਸੌ ਪੰਜਾਹ ਤੋਂ ਪੰਜ ਸੌ ਯਾਤਰੀਆਂ ਲਈ ਬਣਾਇਆ ਗਿਆ ਸੀ। ਪਰ ਉਸ ਦਿਨ ਇਹ ਜਹਾਜ਼ ਕੋਈ ਆਮ ਉਡਾਣ ਨਹੀਂ ਉੱਡਣ ਜਾ ਰਿਹਾ ਸੀ। ਇਹ ਸੀ ਇਨਸਾਨੀ ਇਤਿਹਾਸ ਦਾ ਸਭ ਤੋਂ ਵੱਡਾ ਏਅਰਲਿਫਟ, Operation Solomon ਦੀਆਂ ਉਡਾਣਾਂ 'ਚੋਂ ਇੱਕ। ਜਦੋਂ ਯਾਤਰੀ ਆਉਣ ਲੱਗੇ ਤਾਂ ਕਿਸੇ ਕੋਲ ਕੋਈ ਬੈਗ ਨਹੀਂ ਸੀ, ਕਿਸੇ ਕੋਲ ਕੋਈ ਜੁੱਤੀ ਨਹੀਂ ਸੀ। ਬੱਚੇ ਮਾਵਾਂ ਦੇ ਗੋਦ ਵਿੱਚ, ਕਈ ਔਰਤਾਂ ਨੇ ਆਪਣੇ ਨੌਜਵਾਨ ਪੁੱਤਰਾਂ ਨੂੰ ਵੀ ਆਪਣੀਆਂ ਚੁੰਨੀਆਂ ਹੇਠ ਲੁਕਾ ਲਿਆ ਸੀ। ਰੂਹ ਕੰਬਾ ਦੇਣ ਵਾਲਾ ਦ੍ਰਿਸ਼ ਸੀ, ਪਰ ਇਹ ਹਰ ਇੱਕ ਦੇ ਚਿਹਰੇ ਉੱਤੇ ਇੱਕ ਖਾਸ ਉਮੀਦ ਸੀ। ਉਹ ਸੀ ਇਜ਼ਰਾਈਲ ਦੀ ਧਰਤੀ 'ਤੇ ਸੁਰੱਖਿਅਤ ਜ਼ਿੰਦਗੀ ਬਤੀਤ ਕਰਨ ਦੀ। ਕੀ ਤੁਸੀਂ ਜਾਣਦੇ ਹੋ ਕਿ ਤਕਨੀਕੀ ਤੌਰ 'ਤੇ ਇਹ ਕਿਵੇਂ ਸੰਭਵ ਹੋਇਆ? ਇਜ਼ਰਾਈਲ ਦੀ ਏਅਰ ਫੋਰਸ ਨੇ ਜਹਾਜ਼ ਤੋਂ ਸਾਰੀਆਂ ਬੈਠਣ ਵਾਲੀਆਂ ਸੀਟਾਂ ਹਟਾ ਦਿੱਤੀਆਂ। ਲੋਕਾਂ ਨੂੰ ਜ਼ਮੀਨ ਉੱਤੇ ਵਿਛਾਈਆਂ ਹੋਈਆਂ ਚਾਦਰਾਂ 'ਤੇ ਬਿਠਾਇਆ ਗਿਆ। ਅੰਦਰਲੇ ਹਿੱਸੇ 'ਚ ਇੰਨੀ ਤੰਗੀ ਹੋ ਗਈ ਕਿ ਹਵਾ ਘੱਟ ਪੈਣ ਲੱਗੀ। ਜਦ ਜਹਾਜ਼ ਨੇ ਟੇਕ ਆਫ ਕੀਤਾ, ਉਸ ਦੀ ਲੰਬੀ ਉਡਾਣ ਲਈ ਹਰੇਕ ਇੰਜਣ ਆਪਣੇ ਮਿਆਰ ਤੋਂ ਵੱਧ ਵਰਤੇ ਜਾ ਰਹੇ ਸਨ। ਇਹ Boeing ਸੱਤ ਸੌ ਸੰਤਾਲੀ ਇਤਿਹਾਸ ਦਾ ਪਹਿਲਾ ਜਹਾਜ਼ ਸੀ ਜੋ ਆਪਣੇ ਵੱਧ ਤੋਂ ਵੱਧ ਵਜ਼ਨ ਨਾਲ ਉੱਡ ਰਿਹਾ ਸੀ। ਅੱਠ ਸੌ ਸੱਠ ਪਲੱਸ ਯਾਤਰੀਆਂ ਦੀ ਬਜਾਏ ਇੱਕ ਹਜ਼ਾਰ ਸਤਾਸੀ ਦੀ ਗਿਣਤੀ ਰਜਿਸਟਰ ਹੋਈ, ਪਰ ਅਸਲ ਵਿੱਚ ਇਹ ਗਿਣਤੀ ਬਾਰਾਂ ਸੌ ਤੋਂ ਪਾਰ ਹੋ ਗਈ ਸੀ। ਜਹਾਜ਼ ਦੇ ਅੰਦਰ ਨਾ ਕੋਈ ਏਅਰ ਹੋਸਟਸ ਸੀ, ਨਾ ਫਲਾਈਟ ਐਂਟਰਟੇਨਮੈਂਟ ਸੀ, ਸਿਰਫ਼ ਉਮੀਦ, ਅਰਦਾਸ ਤੇ ਇੱਕ ਦੂਜੇ ਦੀ ਹੌਸਲਾ ਅਫ਼ਜ਼ਾਈ। ਕਈ ਲੋਕਾਂ ਨੂੰ ਭੁੱਖਮਾਰੀ ਤੋਂ ਬਚਾਏ ਜਾਣ ਦੀ ਲੋੜ ਸੀ ਅਤੇ ਉਹਨਾਂ ਲਈ ਇਹ ਜਹਾਜ਼ ਮਸੀਹਾ ਸੀ, ਜੋ ਉਹਨਾਂ ਨੂੰ ਨਰਕ ਵਾਲੀ ਜ਼ਿੰਦਗੀ 'ਚੋਂ ਕੱਢ ਕੇ ਇੱਕ ਸੁਰੱਖਿਅਤ ਜਗ੍ਹਾ 'ਤੇ ਲੈ ਕੇ ਜਾ ਰਿਹਾ ਸੀ। ਚੌਵੀ ਮਈ ਉੱਨੀ ਸੌ ਇਕਾਨਵੇਂ ਨੂੰ ਜਦ ਇਹ Boeing ਸੱਤ ਸੌ ਸੰਤਾਲੀ ਜਹਾਜ਼ ਇਜ਼ਰਾਈਲ ਦੇ ਹਵਾਈ ਅੱਡੇ 'ਤੇ ਲੈਂਡ ਕਰਦਾ ਹੈ, ਤਾਂ ਉੱਥੇ ਸਿਰਫ਼ ਯਾਤਰੀ ਨਹੀਂ ਉਤਰਦੇ, ਉੱਥੇ ਇਨਸਾਨੀ ਇਤਿਹਾਸ ਦਾ ਸਭ ਤੋਂ ਵੱਡਾ ਚਮਤਕਾਰ ਉਤਰਦਾ ਹੈ। ਹਜ਼ਾਰਾਂ ਲੋਕ, ਜਿਨ੍ਹਾਂ ਦੇ ਨਾਂ ਤਾਂ ਅੱਜ ਤੱਕ ਜਾਣੇ ਜਾਂਦੇ ਸਨ, ਹੁਣ ਇਤਿਹਾਸ ਦੀਆਂ ਕਿਤਾਬਾਂ ਵਿੱਚ ਦਰਜ ਹੋ ਗਏ ਹਨ। ਇਜ਼ਰਾਈਲ ਦੇ ਟੈਲੀਵਿਜ਼ਨ, ਅਖ਼ਬਾਰ ਤੇ ਰੇਡੀਓ 'ਤੇ ਸਿਰਫ਼ ਇੱਕੋ ਹੀ ਚਰਚਾ ਚੱਲ ਰਹੀ ਸੀ। ਦੁਨੀਆ ਭਰ ਦੀਆਂ ਸਰਕਾਰਾਂ, ਜਹਾਜ਼ ਉਦਯੋਗ ਤੇ ਮੀਡੀਆ ਇਹਨਾਂ ਨਤੀਜਿਆਂ ਤੋਂ ਹੈਰਾਨ ਹੋ ਰਹੇ ਸਨ ਕਿ ਇਹ ਸਾਰਾ ਕੁਝ ਇੱਕ ਜੰਗ ਦੀ ਹਾਲਤ ਵਿੱਚ, ਬਿਨਾਂ ਕਿਸੇ ਮੁਕਾਬਲੇ ਅਤੇ ਬਿਨਾਂ ਕਿਸੇ ਹਾਦਸੇ ਕਿਵੇਂ ਸੰਭਵ ਹੋ ਗਿਆ। ਯੂਨਾਈਟਿਡ ਨੇਸ਼ਨਜ਼ ਦੇ ਇੱਕ ਰਿਪੋਰਟ ਮੁਤਾਬਕ ਇਹ ਇਤਿਹਾਸ ਦੀ ਸਭ ਤੋਂ ਤੇਜ਼ ਅਤੇ ਲਾਰਜੈਸਟ ਹਿਊਮੈਨਿਟੇਰੀਅਨ ਏਅਰ ਰੈਸਕਿਊ ਸੀ। ਉਸ ਰਿਪੋਰਟ 'ਚ ਇਹ ਵੀ ਦਰਜ ਸੀ ਕਿ ਇਹਨਾਂ ਲੋਕਾਂ ਦੀ ਉਮਰ ਤਿੰਨ ਮਹੀਨਿਆਂ ਤੋਂ ਲੈ ਕੇ ਨੱਬੇ ਸਾਲ ਤੱਕ ਦੀ ਸੀ। ਕਈ ਮਹਿਲਾਵਾਂ ਨੇ ਜਹਾਜ਼ 'ਚ ਹੀ ਬੱਚਿਆਂ ਨੂੰ ਜਨਮ ਦਿੱਤਾ। ਜਦ ਇਹ ਯਾਤਰੀ ਨਵੇਂ ਦੇਸ਼ ਦੀ ਧਰਤੀ 'ਤੇ ਪਹੁੰਚਦੇ ਹਨ, ਉਹਨਾਂ ਦੀਆਂ ਅੱਖਾਂ ਚਮਕ ਰਹੀਆਂ ਸਨ। ਕਈ ਨਵੇਂ ਨਾਗਰਿਕਾਂ ਨੇ ਜ਼ਮੀਨ ਨੂੰ ਚੁੰਮਿਆ, ਕਈਆਂ ਨੇ ਅਸਮਾਨ ਵੱਲ ਅਰਦਾਸ ਕੀਤੀ ਤੇ ਕਿਹਾ, "ਅਸੀਂ ਜਿੰਦਾ ਆ ਗਏ।" ਇਜ਼ਰਾਈਲ ਵਿੱਚ ਉਹਨਾਂ ਲਈ ਬਣਾਏ ਗਏ ਆਈਡੈਂਟੀਟੀ ਕਾਰਡ ਦਿੱਤੇ ਗਏ ਅਤੇ ਦਵਾਈਆਂ, ਖਾਣ-ਪੀਣ, ਸਿੱਖਿਆ ਅਤੇ ਰੁਜ਼ਗਾਰ ਦੇ ਮੁਕੰਮਲ ਇੰਤਜ਼ਾਮ ਕੀਤੇ ਗਏ। ਜਦ Boeing ਸੱਤ ਸੌ ਸੰਤਾਲੀ ਇਜ਼ਰਾਈਲ ਦੀ ਧਰਤੀ ਉੱਤੇ ਉਤਰਿਆ, ਤਦ ਇਤਿਹਾਸ ਨੇ ਸਿਰਫ਼ ਇੱਕ ਰੈਸਕਿਊ ਮਿਸ਼ਨ ਹੀ ਨਹੀਂ ਦੇਖਿਆ, ਇਤਿਹਾਸ ਨੇ ਉਮੀਦ, ਨਵੀਂ ਸ਼ੁਰੂਆਤ ਅਤੇ ਨਵੀਆਂ ਪੀੜ੍ਹੀਆਂ ਲਈ ਰਸਤੇ ਖੁੱਲ੍ਹਦੇ ਵੇਖੇ। ਇਥੋਪੀਆ ਤੋਂ ਆਏ ਬੇਟਾ ਇਸਰਾਇਲ ਯਹੂਦੀ, ਜਿਨ੍ਹਾਂ ਨੇ ਸਦੀਆਂ ਤੱਕ ਵੱਖਰੇਪਣ ਤੇ ਤਿਰਸਕਾਰ ਸਹਿਆ ਸੀ, ਹੁਣ ਇੱਕ ਨਵੇਂ ਦੇਸ਼, ਨਵੇਂ ਜੀਵਨ ਅਤੇ ਨਵੇਂ ਅਸਤਿਤਵ ਦੇ ਵਿੱਚ ਸਾਹ ਲੈ ਰਹੇ ਸਨ। ਲੈਂਡਿੰਗ ਤੋਂ ਬਾਅਦ ਇਜ਼ਰਾਈਲ ਸਰਕਾਰ ਨੇ ਉਹਨਾਂ ਦੇ ਮੁੜ ਵਸੇਬੇ ਲਈ ਸੰਸਥਾਵਾਂ ਤਿਆਰ ਕੀਤੀਆਂ, ਪਰ ਇਹ ਸਫ਼ਰ ਇੱਥੇ ਖ਼ਤਮ ਨਹੀਂ ਹੋਇਆ ਸੀ। ਇਹ ਲੋਕ ਸਦੀਵੀ ਪਿਛੜੇ ਰਹੇ ਸਨ, ਬਿਨਾਂ ਪੜ੍ਹਾਈ, ਬਿਨਾਂ ਮਾਡਰਨ ਸਮਾਜ ਨਾਲ ਰਾਬਤੇ ਦੇ। ਇਜ਼ਰਾਈਲ ਵਿੱਚ ਆਉਣ ਤੋਂ ਬਾਅਦ ਉਹਨਾਂ ਨੇ ਕਈ ਚੁਣੌਤੀਆਂ ਦਾ ਸਾਹਮਣਾ ਕੀਤਾ, ਜਿਵੇਂ ਕਿ ਰੰਗ-ਭੇਦ ਦੀ ਲਹਿਰ, ਆਰਥਿਕ ਤੰਗੀ, ਸੱਭਿਆਚਾਰਕ ਝਟਕਾ ਅਤੇ ਨੌਕਰੀਆਂ ਦੀ ਕਮੀ। ਫਿਰ ਵੀ ਇਹਨਾਂ ਲੋਕਾਂ ਨੇ ਹਾਰ ਨਹੀਂ ਮੰਨੀ। ਉਹਨਾਂ ਦੀ ਦੂਜੀ ਅਤੇ ਤੀਜੀ ਪੀੜ੍ਹੀ ਨੇ ਇਜ਼ਰਾਈਲੀ ਸਮਾਜ ਵਿੱਚ ਆਪਣੀ ਥਾਂ ਬਣਾਈ। ਅੱਜ ਇਹਨਾਂ ਵਿੱਚੋਂ ਕਈ ਹੁਣ ਲੇਖਕ, ਫਿਲਮਕਾਰ, ਵਿਦਵਾਨ ਅਤੇ ਆਰਮੀ ਆਫੀਸਰ ਬਣੇ ਹੋਏ ਹਨ। ਇਹ ਸਿਰਫ਼ ਇੱਕ ਸਕਸੈਸ ਸਟੋਰੀ ਨਹੀਂ, ਸਗੋਂ ਇਹ ਸਿੱਖ ਹੈ, ਜੇਕਰ ਇਰਾਦੇ ਮਜ਼ਬੂਤ ਹੋਣ ਤਾਂ ਕਿਸੇ ਵੀ ਉਡਾਨ ਦਾ ਲੈਂਡ ਸਫਲ ਹੋ ਜਾਂਦਾ ਹੈ। Boeing ਸੱਤ ਸੌ ਸੰਤਾਲੀ ਜਹਾਜ਼, ਜਿਸ ਨੂੰ ਸਾਰੀ ਦੁਨੀਆ Jumbo Jet ਦੇ ਨਾਂ ਨਾਲ ਜਾਣਦੀ ਹੈ, ਇਸ ਜਹਾਜ਼ ਨੇ ਉੱਨੀ ਸੌ ਉਣੱਤਰ ਵਿੱਚ ਆਪਣੀ ਪਹਿਲੀ ਉਡਾਣ ਭਰੀ ਸੀ। ਉਸ ਵੇਲੇ ਇਹ ਜਹਾਜ਼ ਵਿਸ਼ਵ ਦਾ ਸਭ ਤੋਂ ਵੱਡਾ, ਸਭ ਤੋਂ ਤਕਨੀਕੀ ਤੌਰ 'ਤੇ ਆਧੁਨਿਕ ਅਤੇ ਸਭ ਤੋਂ ਭਰੋਸੇਯੋਗ ਹਵਾਈ ਜਹਾਜ਼ ਸੀ। ਇਸ ਦੀ ਵਿਸ਼ੇਸ਼ਤਾਵਾਂ ਵਿੱਚ ਸ਼ਾਮਿਲ ਹਨ: ਡਬਲ ਡੈਕ ਸਟਰਕਚਰ, ਉਚਾਈ ਤਰੇਹਠ ਫੁੱਟ, ਲੰਬਾਈ ਦੋ ਸੌ ਪੰਜਾਹ ਫੁੱਟ, ਉਡਾਨ ਦੀ ਰਫ਼ਤਾਰ ਨੌਂ ਸੌ ਕਿਲੋਮੀਟਰ ਅਤੇ ਫਲਾਈਟ ਰੇਂਜ ਤੇਰਾਂ ਹਜ਼ਾਰ ਚਾਰ ਸੌ ਪੰਜਾਹ ਕਿਲੋਮੀਟਰ ਤੱਕ ਬਿਨਾਂ ਰੁਕੇ ਉਡਾਨ। ਪਰ ਇਹ ਆਕਾਰ ਜਾਂ ਰਫ਼ਤਾਰ ਤੋਂ ਵੱਧ ਸੀ, ਇਹ ਇੱਕ ਵਿਸ਼ਵਾਸ ਸੀ। Boeing ਸੱਤ ਸੌ ਸੰਤਾਲੀ ਨੇ ਸਿਰਫ਼ ਕਾਰੋਬਾਰੀ ਯਾਤਰਾ ਨਹੀਂ ਬਦਲੀ, ਇਹ ਮੁਹੱਈਆ ਕਰਵਾਉਣ ਲੱਗਾ ਲੋਕਾਂ ਦੀ ਵਾਪਸੀ, ਜੰਗਾਂ ਤੋਂ ਲੋਕਾਂ ਦੀ ਬਚਾਅ, ਮਦਦ ਪਹੁੰਚਾਉਣ ਵਾਲੀ ਹਵਾਈ ਲਾਈਫਲਾਈਨ। ਜਿਵੇਂ ਕਿ Operation Solomon ਨੇ ਇਹ ਸਾਬਤ ਕੀਤਾ ਕਿ ਇਹ ਜਹਾਜ਼ ਇੱਕ ਜਿੰਦਾ ਉਮੀਦ ਸੀ। ਇਹ ਗੱਲ ਵੀ ਕਮਾਲ ਦੀ ਹੈ ਕਿ ਇਸ ਜਹਾਜ਼ ਦੇ ਢਾਂਚੇ ਨੂੰ ਬਦਲਿਆ ਨਹੀਂ ਗਿਆ ਸੀ, ਸਗੋਂ ਹਰ ਮਿਸ਼ਨ ਲਈ ਕਸਟਮ ਮੋਡੀਫਾਈ ਕੀਤਾ ਗਿਆ। ਉਸ ਰੈਸਕਿਊ ਮਿਸ਼ਨ ਵਿੱਚ ਸੀਟਾਂ ਹਟਾ ਕੇ ਜ਼ਮੀਨ 'ਤੇ ਫਰਸ਼ ਲਾਏ ਗਏ, ਹਵਾ ਦੇ ਵੈਂਟਸ ਨੂੰ ਵਧਾਇਆ ਗਿਆ ਅਤੇ ਪਾਇਲਟ ਕੈਬਿਨ 'ਚ ਵਾਧੂ ਆਕਸੀਜਨ ਰੱਖੀ ਗਈ ਸੀ। ਚੌਵੀ ਮਈ ਉੱਨੀ ਸੌ ਇਕਾਨਵੇਂ ਨੂੰ ਚਲਾਈ ਗਈ ਇਹ ਰੈਸਕਿਊ ਫਲਾਈਟ ਸਿਰਫ਼ ਨੰਬਰਾਂ ਦੀ ਗੱਲ ਨਹੀਂ ਸੀ, ਪਰ ਇਹਨਾਂ ਨੰਬਰਾਂ ਦੇ ਪਿੱਛੇ ਸੀ ਕਹਾਣੀਆਂ। ਇੱਕ ਮਾਂ ਦੀ, ਜਿਸ ਨੇ ਜਹਾਜ਼ ਵਿੱਚ ਆਪਣੇ ਬੱਚੇ ਨੂੰ ਜਨਮ ਦਿੱਤਾ, ਇੱਕ ਪਿਤਾ ਦੀ, ਜਿਸ ਨੇ ਸਾਲਾਂ ਦੀ ਤਲਾਸ਼ ਤੋਂ ਬਾਅਦ ਆਖਿਰਕਾਰ ਆਪਣੇ ਪਰਿਵਾਰ ਨੂੰ ਗਲੇ ਲਾਇਆ। Operation Solomon ਇੱਕ ਐਸਾ ਉਦਾਹਰਣ ਬਣੀ ਜੋ ਵਿਸ਼ਵ ਭਰ ਵਿੱਚ ਹਿਊਮੈਨਿਟੇਰੀਅਨ ਰੈਸਕਿਊ ਲਈ ਮਾਪਦੰਡ ਬਣ ਗਈ।
Germany, U S A, Ethiopia ਅਤੇ ਇਜ਼ਰਾਈਲ ਸਭ ਨੇ ਇਹ ਰੈਸਕਿਊ ਐਫਰਟ ਦੀ ਤਾਰੀਫ ਕੀਤੀ। ਇਸ ਮਿਸ਼ਨ ਤੋਂ ਸਾਨੂੰ ਕਾਫੀ ਕੁਝ ਸਿੱਖਣ ਨੂੰ ਮਿਲਦਾ ਹੈ, ਜਿਵੇਂ ਕਿ ਮਸ਼ੀਨ ਦਾ ਸਹੀ ਉਪਯੋਗ ਕਿਵੇਂ ਇਨਸਾਨੀਅਤ ਦੀ ਸੇਵਾ ਕਰ ਸਕਦਾ ਹੈ। ਇਹ ਕੌਮ ਜਿਹੜੀ ਸਦੀਆਂ ਤੱਕ ਤਿਰਸਕਾਰ ਦਾ ਸ਼ਿਕਾਰ ਰਹੀ, ਇਹ ਜਹਾਜ਼ ਦੀ ਸਹਾਇਤਾ ਨਾਲ ਆਪਣਾ ਅਸਤਿਤਵ ਮੁੜ ਪ੍ਰਾਪਤ ਕਰ ਸਕਦੀ ਹੈ। ਏਕਤਾ, ਤਕਨੀਕ ਅਤੇ ਉਦੇਸ਼ ਹੋਣ ਤੇ ਕੁਝ ਵੀ ਅਸੰਭਵ ਨਹੀਂ ਹੈ। ਦੋਸਤੋ, ਜੇ ਤੁਸੀਂ ਵੀ Operation Solomon ਦੀ ਇਸ ਚਮਤਕਾਰੀ ਕਹਾਣੀ ਤੋਂ ਪ੍ਰੇਰਨਾ ਲਈ ਹੈ, ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਬੈਲ ਆਈਕਨ ਵੀ ਦਬਾਓ ਤਾਂ ਜੋ ਤੁਹਾਨੂੰ ਅਗਲੀ ਇਤਿਹਾਸਕ ਉਡਾਨ ਦੀ ਵੀ ਜਾਣਕਾਰੀ ਮਿਲੇ। ਧੰਨਵਾਦ।